ਸਭ ਚੀਜ਼ ਦੀ ਡਿਮਾਂਡ ਹੈ, ਬਰਤਨਾਂ ਦੀ ਡਿਮਾਂਡ ਹੁੰਦੀ ਹੈ, ਗਿਫਟ ਆਈਟਮ ਦੀ ਡਿਮਾਂਡ ਹੁੰਦੀ ਹੈ, ਜਿਸ ਤਰ੍ਹਾਂ ਬਾਹਰ ਲੱਗੇ ਹੋਏ ਗਿਫਟ ਆਈਟਮ ਸਾਰੀ। ਬਾਕੀ ਅਜੇ ਇੱਕ ਦੋ ਦਿਨ ਚ ਦੇਖੋ।
ਜੋ ਸਾਡੇ ਪੁਰਾਣੇ ਬਜ਼ੁਰਗਾਂ ਨੂੰ ਪਤਾ ਸੀ, ਸਾਨੂੰ ਹੁਣ ਹੌਲੀ ਹੌਲੀ ਅਵੇਅਰਨੈਸ ਆ ਰਹੀ ਹੈ। ਇਸ ਕਰਕੇ ਮੇਰੀ ਇਹ ਵੀ ਇੱਕ ਰਿਕੁਐਸਟ ਹੈ, ਕਿਉਂਕਿ ਸਾਡੇ ਕੋਲ ਹਰ ਇੱਕ ਤਰ੍ਹਾਂ ਦੇ ਤੁਹਾਨੂੰ ਕੁਕਿੰਗ ਪੌਟਸ ਵੀ ਮਿਲਣਗੇ, ਸਿਰਫ ਸਰਵਿੰਗ ਨਹੀਂ, ਕੁਕਿੰਗਸ ਵੱਲ ਵੀ ਬਹੁਤ ਜ਼ੋਰ ਲਾਣਾ ਚਾਹੀਦਾ।
ਹੁਣ ਇਹ ਸਭ ਲੇਟੈਸਟ ਹੈ, ਕਰਵੇ ਕਰਕੇ ਜੋ ਵਿਆਹ ਸ਼ਾਦੀਆਂ ਦਾ ਅੱਗੇ ਸੀਜ਼ਨ ਹੈ।
ਹਾਂ, ਕਰਵਾ, ਬਿਲਕੁਲ।
ਜਿਸ ਤਰ੍ਹਾਂ ਹਾਂ, ਕਰਵਾ ਆ ਰਿਹਾ ਨਾ।
ਹਾਂ,
ਜਿਸ ਤਰ੍ਹਾਂ ਬ੍ਰਾਈਡਲ, ਹਾਂ, ਸਪੈਸ਼ਲ ਬ੍ਰਾਈਡਲ ਚ ਆ ਜਾਣਗੇ।
ਕਰੋਕਰੀ ਇੱਕ ਸਪੈਸ਼ਲੀ ਐਕਚੁਅਲ 'ਚ ਪਤਾ ਚੱਕਰ ਕੀ ਹੈ, ਜਿਹੜੀ ਕਰੋਕਰੀ ਦੀ ਆਈਟਮਾਂ ਹੁੰਦੀਆਂ ਉਹ ਲੋ ਰੇਂਜ ਦੇ ਵਿੱਚ ਆਉਂਦੀਆਂ ਨੇ। ਉਹ ਜਿਹੜਾ ਕਿ ਨਾਰਮਲ ਬੰਦੇ ਨੇ ਕਿਤੇ ਮੰਨ ਲਓ ਕਿਸੇ ਹੌਜ਼ਰੀ ਵਾਲੇ ਨੇ ਜਾਂ ਕਿਸੇ ਹੋਰ ਇੰਡਸਟਰੀਅਲਸ ਨੇ ਜਿਹੜੇ ਸਸਤੇ ਗਿਫਟਸ ਦੇਣੇ ਹੁੰਦੇ, ਉਹ ਥੋੜਾ ਕਰੋਕਰੀ ਵੱਲ ਰੁਝਾਨ ਹੁੰਦਾ।
दिवाली पर सेल लगा दिया।
हाँ जी, हाँ जी, दिवाली सेल लगा है।
बिल्कुल।
इधर 150 की लाइन लगा है, इधर 200, 250, 300, 400, 500 की रेंज में है।
ਦੇਖੋ, ਦਿਵਾਲੀ ਦੀ ਉਮੀਦ ਤੇ ਹੈਗੀ, ਅੱਛੀ ਲੱਗੇਗੀ, ਬਾਕੀ ਦੇਖੋ।
ਅਜੇ ਸਾਰੀਆਂ ਪਸੰਦ ਹੀ ਆ, ਕੀ ਕਰੇ।
ਦੀਵਾਲੀ ਦੀਆਂ ਤਿਆਰੀਆਂ ਇਹ?
ਹਾਂਜੀ ਹਾਂਜੀ, ਦੀਵਾਲੀ।
ਨਾ ਜੋ ਹੈ ਵੱਸੋਂ ਬਾਹਰ ਹੋ ਰਿਹਾ, ਆਮ ਬੰਦੇ ਦੇ ਹੱਥ 'ਚ ਨਹੀਂ ਹੈ ਇਹ। ਮਤਲਬ ਆਮ ਬੰਦੇ ਦਾ ਸੋਨਾ ਹੈ ਸਮਝ ਲਓ। ਇਹਦੇ ਤੇ ਇਨਵੈਸਟਮੈਂਟ ਲਾਈ, ਗੋਲਡ ਤੇ ਇਨਵੈਸਟਮੈਂਟ ਲਾਈ, ਇੱਕ ਬਰਾਬਰ ਹੈ ਜੀ।
ਬੋਨ ਚਾਈਨਾ ਵੀ ਅੱਛੀ ਹੈ ਜੀ ਚੀਜ਼, ਕਰੋਕਰੀ 'ਚ ਤਾਂ ਬਹੁਤ ਅੱਛਾ ਵਾ। ਬਸ ਇਦਾਂ ਦੀਆਂ ਚੀਜ਼ਾਂ ਚੱਲ ਰਹੀਆਂ। ਪਲਾਸਟਿਕ ਘੱਟ ਚੱਲ ਰਿਹਾ ਅੱਜ ਕੱਲ੍ਹ। ਹਾਂਜੀ, ਪਲਾਸਟਿਕ ਘੱਟ ਚੱਲ ਰਿਹਾ।
ਪਵਿੱਤਰ ਤਿਉਹਾਰ ਦੁਸ਼ਹਿਰੇ ਤੋਂ ਬਾਅਦ ਕਹੀਏ ਤਾਂ ਦੀਵਾਲੀ ਦਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ ਔਰ ਇਸ ਤਿਉਹਾਰ ਤੋਂ ਪਹਿਲਾਂ ਬਾਜ਼ਾਰਾਂ ਦੀਆਂ ਰੌਣਕਾਂ ਵੱਧ ਜਾਂਦੀਆਂ ਨੇ, ਕਿਉਂਕਿ ਜਿੱਥੇ ਘਰ ਦੀ ਖਰੀਦਦਾਰੀ ਤੋਂ ਲੈ ਕੇ ਖੁਦ ਪਰਸਨਲ ਚੀਜ਼ਾਂ ਲਈ, ਚਾਹੇ ਉਹ ਮੇਕਅਪ ਦਾ ਸਮਾਨ ਹੋਵੇ, ਘਰ ਦੀਆਂ ਚੀਜ਼ਾਂ ਹੋਣ, ਕਰੋਕਰੀ ਹੋਵੇ ਜਾਂ ਫਿਰ ਨਵੇਂ ਕੱਪੜੇ ਹੋਣ ਜਾਂ ਫਿਰ ਘਰ ਦੇ ਲਈ ਭਾਂਡੇ ਖਰੀਦਣੇ ਹੋਣ, ਦੀਵਾਲੀ ਨੂੰ ਖਾਸ ਘਰ ਦੇ ਸਮਾਨ ਤੋਂ ਲੈ ਕੇ ਆਪਣੇ ਪਰਸਨਲ ਚੀਜ਼ਾਂ ਦੀ ਜਿਹੜੀ ਹੈ ਖਰੀਦਦਾਰੀ ਬੇਹੱਦ ਜ਼ਰੂਰੀ ਹੁੰਦੀ ਹੈ। ਔਰ ਇਸ ਤਿਉਹਾਰ ਦੇ ਉੱਤੇ, ਸਾਲ ਦੇ ਉੱਤੇ ਸ਼ਾਪਿੰਗ ਜਿਹੜੀ ਹੈ ਉਹ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਔਰ ਇਸ ਵਕਤ Ludhiana ਦੇ ਸਭ ਤੋਂ ਬੜੇ ਬਾਜ਼ਾਰ ਚੌੜਾ ਬਾਜ਼ਾਰ ਦੇ ਵਿੱਚ ਮੌਜੂਦ ਹਾਂ। ਘੰਟਾਘਰ ਤੋਂ ਲੈ ਕੇ ਚੌੜਾ ਬਾਜ਼ਾਰ ਦੀਆਂ ਪੂਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਹਾਲਾਤ ਨੇ ਦੁਸ਼ਹਿਰੇ ਤੋਂ ਬਾਅਦ, ਕੀ ਦੁਕਾਨਦਾਰ ਕੀ ਉਮੀਦ ਕਰ ਰਹੇ ਨੇ ਔਰ ਕਿਆ ਇਸ ਵਾਰ ਦੀ ਦੀਵਾਲੀ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਜਾਏਗੀ, ਲੋਕਾਂ ਦੀ ਬਾਇੰਗ ਪਾਵਰ ਦਾ ਕੀ ਹਾਲ ਹੈਗਾ ਔਰ ਬਾਜ਼ਾਰ ਦੀ ਕੀ ਸਥਿਤੀ ਹੈ, ਗੱਲਬਾਤ ਕਰਾਂਗੇ। ਇੱਥੇ ਤੁਸੀਂ ਫਿਲਹਾਲ ਚੌੜੇ ਬਾਜ਼ਾਰ ਦੀਆਂ ਤਸਵੀਰਾਂ ਦੇਖ ਰਹੇ ਹੋ। ਦੁਸ਼ਹਿਰਾ ਨਿਕਲ ਚੁੱਕਾ ਹੈ, ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੇ ਨਵੇਂ ਸਮਾਨ ਨਾਲ ਆਪਣੀਆਂ ਦੁਕਾਨਾਂ ਭਰ ਲਈਆਂ ਨੇ। ਵੇਟ ਕਰ ਰਹੇ ਨੇ, ਇੰਤਜ਼ਾਰ ਕਰ ਰਹੇ ਨੇ ਗ੍ਰਾਹਕਾਂ ਦਾ। ਫਿਲਹਾਲ ਚੌੜਾ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਹਰ ਦੁਕਾਨਦਾਰ ਇੰਤਜ਼ਾਰ ਕਰ ਰਿਹਾ ਗ੍ਰਾਹਕਾਂ ਦਾ ਔਰ ਇੰਤਜ਼ਾਰ ਇੱਥੇ ਤੁਸੀਂ ਦੇਖ ਸਕਦੇ ਹੋ, ਭਾਂਡੇ ਦੀਆਂ ਦੁਕਾਨਾਂ ਤੋਂ ਲੈ ਕੇ ਘੜੀਆਂ, ਕੱਪੜੇ, ਜੁੱਤੇ, ਜੁਐਲਰੀ, ਹਰ ਉਹ ਚੀਜ਼ ਦੀ ਦੁਕਾਨ ਇੱਥੇ ਮੌਜੂਦ ਹੈ, ਕਿਉਂਕਿ Ludhiana ਹੀ ਨਹੀਂ, ਡਿਸਟ੍ਰਿਕਟ Ludhiana ਦਾ ਸਭ ਤੋਂ ਬੜਾ ਸ਼ਹਿਰ ਹੈ ਜਿੱਥੇ ਲੋਕ ਖਰੀਦਦਾਰੀ ਕਰਨ ਪਹੁੰਚਦੇ ਹੈ ਔਰ ਦਿਵਾਲੀ ਦੇ ਮੌਕੇ ਤੇ ਬਰਤਨਾਂ ਦੀ ਖਰੀਦਦਾਰੀ ਜਿਹੜੀ ਹੈ ਬੇਹੱਦ ਜ਼ਰੂਰੀ ਹੁੰਦੀ ਹੈ। ਲੋਕ ਸਭ ਤੋਂ ਵੱਧ ਖਰੀਦਦਾਰੀ ਬਰਤਨਾਂ ਦੀ ਕਰਦੇ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਸਜੀਆਂ ਹੋਈਆਂ ਨੇ, ਕਲੌਕ ਘੜੀਆਂ ਨੇ, ਉਹ ਜਿਹੜੀਆਂ ਖਰੀਦਣ ਲਈ ਇੱਥੇ ਲੋਕ ਪਹੁੰਚਦੇ ਨੇ। ਪਰ ਇਸ ਵਾਰ ਦਾ ਮਾਹੌਲ ਕੀ ਹੈ, ਕਿਸ ਤਰ੍ਹਾਂ ਦੀ ਹੈ ਦਿਵਾਲੀ, ਕੀ ਹੈ ਬਾਇੰਗ ਪਾਵਰ ਲੋਕਾਂ ਦੀ? ਔਰ ਭਾਂਡਿਆਂ ਦੀ ਦੁਕਾਨ ਦੀ ਅਗਰ ਗੱਲ ਕਰੀਏ ਤਾਂ ਦੁਕਾਨ ਦੇ ਵਿੱਚ ਸਭ ਤੋਂ ਜ਼ਿਆਦਾ ਖਰੀਦਦਾਰੀ ਅਗਰ ਦਿਵਾਲੀ ਦੇ ਉੱਤੇ ਕਹੀਏ ਤਾਂ ਬਰਤਨਾਂ ਦੀ ਖਰੀਦਦਾਰੀ ਹੁੰਦੀ ਹੈ, ਭਾਂਡਿਆਂ ਦੀ ਖਰੀਦਦਾਰੀ ਹੁੰਦੀ ਹੈ, ਕਿਉਂਕਿ ਇਹ ਸ਼ੁਭ ਮੰਨਿਆ ਜਾਂਦਾ। ਵੀਰ ਜੀ, ਦਿਵਾਲੀ ਤੋਂ ਪਹਿਲਾਂ ਨਾ ਲੋਕ ਖਰੀਦਦਾਰੀ ਕਰਦੇ ਔਰ ਬਰਤਨਾਂ ਦੀ ਖਰੀਦਦਾਰੀ ਜ਼ਰੂਰੀ ਹੁੰਦੀ ਹੈ ਕਿਉਂਕਿ ਸ਼ੁਭ ਮੰਨਿਆ ਜਾਂਦਾ।
ਹਾਂਜੀ, ਇਸ ਵਾਰ ਅਜੇ ਕੋਈ ਹਾਲਾਤ ਨਹੀਂ ਹੈਗੇ ਦਿਵਾਲੀ ਵਾਲੇ, ਬਹੁਤ ਮੰਦਾ ਇਸ ਵਾਰੀ, ਲੱਗਦਾ ਨਹੀਂ ਦਿਵਾਲੀ ਲੱਗੇਗੀ ਜੋ ਕੰਡੀਸ਼ਨ ਹੈ।
ਇਸ ਵਾਰ ਕੀ ਹਾਲਾਤ ਹੈ? ਅੱਛਾ, ਆਪਾਂ ਪਿਛਲੀਆਂ 3-4 ਦੀਵਾਲੀਆਂ ਤੋਂ ਸੁਣਦੇ ਆ ਰਹੇ ਹਾਂ ਕਿ
ਘੱਟ, ਸਲੋ ਸਲੋ ਸਲੋ, ਹਰ ਵਾਰੀ ਸਲੋ ਹੋ ਰਿਹਾ ਕੰਮ, ਘਟ ਰਿਹਾ ਕੰਮ।
ਬਾਇੰਗ ਪਾਵਰ ਘਟ ਰਹੀ ਹੈ ਲੋਕਾਂ ਦੀ ਜਾਂ ਰੁਝਾਨ ਘਟ ਰਿਹਾ?
ਹਾਂ, ਹੜ੍ਹ ਕਰਕੇ ਫਰਕ ਪੈ ਗਿਆ, ਪਾਣੀ ਪੂਣੀ ਕਰਕੇ ਨਾ ਬਹੁਤ ਫਰਕ ਹੈ, ਉਹਦੇ ਕਰਕੇ ਮਾਰਕੀਟ 'ਚ ਗਾਹਕ ਨਹੀਂ ਹੈਗਾ, ਉਹਦੇ ਕਰਕੇ ਬਹੁਤ ਮੰਦਾ।
ਅੱਛਾ, ਹਾਲਾਤ ਕੀ ਲੱਗ ਰਿਹਾ ਕਿ ਹਲੇ ਪਏ ਆ ਆਪਣੇ ਕੋਲ 10-12 ਦਿਨ?
ਹਾਂ, ਹਲੇ ਦੇਖੋ, ਦੇਖ ਕੇ।
ਅੱਛਾ, ਤਿਆਰੀ ਕੀ ਕੀ ਹੈ ਬਰਤਨਾਂ ਦੀ ਖਰੀਦਦਾਰੀ
ਤਿਆਰੀ ਤੇ ਫੁੱਲ ਆ, ਤਿਆਰੀ ਤੇ ਹਰ ਇੱਕ ਦੀ ਹੈਗੀ ਹੈ ਇਸ ਵੇਲੇ ਬਹੁਤ।
ਹੈ ਨਾ?
ਤਿਆਰੀ ਬਹੁਤ ਹੈ।
ਅੱਛਾ, ਜ਼ਿਆਦਾ ਅਗਰ ਤੁਸੀਂ ਦੱਸ ਸਕਦੇ ਹੋ ਕਿ ਕੀ ਕੀ ਲੋਕ ਜ਼ਿਆਦਾ ਦਿਵਾਲੀ ਤੇ ਖਰੀਦਦੇ ਆ ਔਰ ਕਿਸ ਚੀਜ਼ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ?
ਸਭ ਚੀਜ਼ ਦੀ ਡਿਮਾਂਡ ਹੈ, ਬਰਤਨਾਂ ਦੀ ਡਿਮਾਂਡ ਹੁੰਦੀ ਹੈ, ਗਿਫਟ ਆਈਟਮ ਦੀ ਡਿਮਾਂਡ ਹੁੰਦੀ ਹੈ, ਜਿਸ ਤਰ੍ਹਾਂ ਬਾਹਰ ਲੱਗੇ ਹੋਏ ਗਿਫਟ ਆਈਟਮ ਸਾਰੀ।
ਹਾਂ,
ਬਾਕੀ ਅਜੇ ਇੱਕ ਦੋ ਦਿਨ 'ਚ ਦੇਖੋ।
ਗਲਾਸ, ਥਾਲੀਆਂ ਔਰ ਕੋਲੀਆਂ ਹੈ ਨਾ ਜ਼ਰੂਰੀ ਹੋ ਜਾਂਦੀਆਂ।
ਹਾਂਜੀ।
ਤੇ ਇਸ ਵਾਰ ਕੁਝ ਮਹਿੰਗਾ ਸਮਾਨ ਜਾਂ ਸੇਮ ਉਹੀ ਪ੍ਰਾਈਸ ਨੇ ਸਭ?
ਸੇਮ ਉਹੀ ਹੈ, ਘਟਿਆ ਅੱਗੇ ਨਾਲੋਂ ਸਗੋਂ।
ਅੱਛਾ, GST ਘਟਣ ਨਾਲ
GST ਕਰਕੇ ਬਹੁਤ ਫਰਕ ਪਿਆ, ਰੇਟ ਕਾਫੀ ਘਟੇ ਨੇ।
ਹਾਂ। ਦੁਕਾਨਦਾਰ ਇਸ ਦਿਵਾਲੀ ਤੇ ਕੀ ਉਮੀਦ ਕਰ ਰਹੇ ਹੈ?
ਦੇਖੋ, ਦਿਵਾਲੀ ਦੀ ਉਮੀਦ ਤਾਂ ਹੈਗੀ ਅੱਛੀ ਲੱਗੇਗੀ, ਬਾਕੀ ਦੇਖੋ।
ਜੀ, ਦਿਵਾਲੀ ਅੱਛੀ ਲੱਗਣੀ ਚਾਹੀਦੀ ਹੈ, ਦੁਕਾਨਦਾਰਾਂ ਨੂੰ ਉਮੀਦ ਹੈ ਔਰ ਲੋਕਾਂ ਦੀ ਬਾਇੰਗ ਪਾਵਰ ਅੱਛੀ ਹੋਣੀ ਚਾਹੀਦੀ ਹੈ। ਇੱਥੇ ਦੁਕਾਨਦਾਰ ਦੇਖੋ ਜਿਹੜੇ ਨੇ ਬਰਤਨਾਂ ਦੀ ਖਰੀਦਦਾਰੀ ਸ਼ੁਰੂ ਕਰ ਚੁੱਕੇ ਨੇ। ਇਹ ਜੂਸਰ ਖਰੀਦਣ ਲਈ ਇੱਥੇ ਪਹੁੰਚੇ ਨੇ ਔਰ ਜ਼ਿਆਦਾਤਰ ਬਰਤਨ ਜਿਹੜੇ ਆ ਉਹੀ ਖਰੀਦੇ ਜਾਂਦੇ ਨੇ। आपने जूसर पसंद किया दिवाली के लिए?
ਹਾਂ।
जी हाँ, वही पसंद करें।
आपने है दिवाली के लिए स्पेशली ले रहे हो?
हाँ, दिवाली के लिए स्पेशली ले रहे हैं।
अच्छा, इस त्योहार पर बर्तन ज्यादा लोग खरीदते हैं, आप क्या घर से क्या क्या खरीदने निकले हो?
तो अभी खैर अभी 10-15 दिन है दीपावली, अभी नहीं ऐसा ही ले रहे हैं बच्चों के लिए जूस वगैरह होना होता है इसलिए।
बिल्कुल। अच्छा, बच्चों के कपड़े, नए कपड़े, जूते, ये भी स्पेशल हो जाते
हाँ, स्पेशल हो ही जाता है, दीपावली है खास करके, तो वो इसलिए हो जाता है। छठ दीपावली में हम लोग उसमें यूज करते हैं।
हैं? बिल्कुल, ये खरीदा।
ਤਾਂ ਛਠ ਔਰ ਦੀਪਾਵਲੀ ਲਈ ਸਪੈਸ਼ਲ ਹੋ ਜਾਂਦਾ ਖਰੀਦਦਾਰੀ। ਇੱਥੇ ਖਰੀਦਦਾਰੀ ਲੋਕ ਕਰ ਰਹੇ ਨੇ, ਪਰ ਦੁਕਾਨਦਾਰ ਕਿਤੇ ਨਾ ਕਿਤੇ ਥੋੜਾ ਜਿਹਾ ਸਲੋ ਕਹਿ ਰਹੇ ਨੇ ਕਿ ਦੁਕਾਨਦਾਰੀਆਂ ਜਿਹੜੀਆਂ ਨੇ ਉਹ ਥੋੜੀਆਂ ਜਿਹੀਆਂ ਸਲੋ ਨੇ। ਔਰ ਇੱਥੇ ਅਗਰ ਦੁਕਾਨਾਂ ਦੇ ਵਿੱਚ ਤੁਹਾਨੂੰ ਸੂਟਾਂ ਦੀ ਗੱਲ ਕਰਾਂ ਤਾਂ ਬੇਹੱਦ ਖੂਬਸੂਰਤ ਸੂਟ ਇੱਥੇ ਤੁਸੀਂ ਦੇਖੋ ਡਿਸਪਲੇ ਕੀਤੇ ਹੋਏ ਨੇ। ਪੂਰੀ ਤਿਆਰੀ ਹੈ ਦੁਕਾਨਦਾਰਾਂ ਦੀ ਔਰ ਹੋਣਾ ਵੀ ਚਾਹੀਦਾ ਹੈ। ਸਾਲ ਦੇ ਵਿੱਚ ਇੱਕ ਤਿਉਹਾਰ ਜਿਹੜਾ ਇਹ ਆਣਾ ਹੈ ਦੀਵਾਲੀ ਦਾ, ਜਿੱਥੇ ਦੁਕਾਨਦਾਰ ਉਮੀਦ ਕਰਦੇ ਹੈ ਕਿ ਇਹ ਦੀਵਾਲੀ ਅੱਛੀ ਜਾਏਗੀ, ਦੀਵਾਲੀ ਅੱਛੀ ਲੱਗੇਗੀ ਔਰ ਇਸ ਲਈ ਦੁਕਾਨਾਂ ਵੀ ਸਜਾਈਆਂ ਹੋਈਆਂ ਨੇ, ਨਵੇਂ ਸੂਟ ਹਰ ਤਰ੍ਹਾਂ ਦੀ। ਵੀਰੇ ਜੀ, ਦੀਵਾਲੀ ਦੀ ਫੁੱਲ ਤਿਆਰੀ?
ਜੀ ਜੀ, ਫੁੱਲ ਤਿਆਰੀ ਹੈ ਜੀ।
ਕੀ ਕੀ ਵੈਰਾਈਟੀ ਇਸ ਵਾਰ ਖਾਸ ਹੈ?
ਸਭ ਕੁਝ ਚੱਲ ਰਿਹਾ ਜੀ, ਸਾੜੀਆਂ, ਸੂਟ, ਸ਼ਰਾਰੇ, ਲਹਿੰਗੇ, ਤਿਆਰੀ ਫੁੱਲ ਹੈ ਜੀ।
ਬਿਲਕੁਲ, ਉਹ ਹੋਣੀ ਵੀ ਚਾਹੀਦੀ ਹੈ ਨਾ ਤਿਉਹਾਰ
ਪਰ ਗਾਹਕ ਨਹੀਂ ਹੈਗਾ ਜੀ ਬਾਜ਼ਾਰ 'ਚ ਇੰਨਾ।
ਇਹੀ ਚੀਜ਼ ਅਸੀਂ ਪੁੱਛਣ ਆਏ ਹਾਂ, ਕੀ ਲੱਗਦਾ ਗਾਹਕ ਕਿਉਂ ਨਹੀਂ? ਆਪਾਂ ਹਰ ਦੀਵਾਲੀ ਨੂੰ ਕਹਿ ਦਿੰਦੇ ਆ ਸਲੋ ਹੈ, ਸਲੋ ਹੈ।
ਕੀ ਕਹਿ ਸਕਦੇ ਹਾਂ, ਕੁਝ ਤੁਹਾਨੂੰ ਪਤਾ ਹੀ ਹੈ, ਸਾਡਾ ਕੰਮ ਹੀ ਜ਼ਿਮੀਂਦਾਰਾਂ ਦੇ ਸਿਰ ਤੇ ਹੈ, ਕਿਸਾਨਾਂ ਦੇ ਸਿਰ ਤੇ ਹੈ, ਜੱਟਾਂ ਦੇ, ਪਰ ਹੜ੍ਹਾਂ ਨੇ ਮਾਰਤਾ, ਇਹ ਚੱਕਰ ਪੈ ਜਾਂਦਾ ਨਾ, ਉਹਨਾਂ ਕਰਕੇ ਵੀ ਸਾਡੇ ਕੰਮ ਨੂੰ ਜ਼ਿਆਦਾ ਪ੍ਰਭਾਵਿਤ ਪੈਂਦਾ, ਫਰਕ ਪੈਂਦਾ। ਬਾਕੀ ਦੇਖੋ, ਚੱਲਦੇ ਹਾਂ ਸਾਰਿਆਂ ਦੇ ਨਾਲ ਹੀ ਹੈ।
ਅੱਛਾ, ਉਮੀਦ ਹੈ ਕਿ ਅੱਛਾ ਹੀ ਜਾਏਗਾ?
ਹਾਂਜੀ, ਉਮੀਦ ਤਾਂ ਹੈਗੀ ਹੈ ਜੀ। ਦੇਖੋ, ਪਰ ਸੋਚ ਤੁਹਾਨੂੰ ਪਤਾ ਹੀ ਹੁਣ 50-60% ਫਰਕ ਤਾਂ ਪੈਣਾ ਹੀ ਪੈਣਾ ਜੀ ਕੰਮ ਦਾ।
ਬਿਲਕੁਲ। ਅੱਛਾ, ਇੱਧਰ ਮੈਂ ਦੁਕਾਨ ਤੇ ਤੁਹਾਨੂੰ ਦਿਖਾਣਾ, ਦੁਕਾਨਦਾਰ ਵੱਲੋਂ ਤੁਸੀਂ ਕਿਆ ਖੂਬਸੂਰਤ ਸੂਟ, ਸਾੜੀਆਂ। ਅੱਛਾ ਵੀਰੇ ਜੀ, ਕੁਝ ਅੱਜ ਕੱਲ ਦਾ ਟ੍ਰੈਂਡ ਥੋੜਾ ਜਿਹਾ ਦੱਸੋਗੇ ਕਿ ਗਾਹਕ ਕੀ ਪਸੰਦ ਕਰ ਰਹੇ?
ਅੱਜ ਕੱਲ੍ਹ ਭਾਜੀ ਸ਼ਰਾਰੇ ਜ਼ਿਆਦਾ ਚੱਲ ਰਹੇ, ਜਿਸ ਤਰ੍ਹਾਂ ਬਾਹਰ ਡਿਸਪਲੇ ਤੇ ਲੱਗੇ ਆ।
ਆ ਦਿਖਾਇਓ ਜਰਾ। ਹਾਂਜੀ, ਇਸ ਵਾਰ ਤੁਹਾਡੇ ਲਈ ਪਰਸਨਲੀ ਜੋ ਚੀਜ਼ਾਂ ਤਿਆਰ ਕਰਵਾਈਆਂ ਗਈਆਂ ਨੇ ਉਹ ਦਿਖਾ ਰਹੇ ਹਾਂ।
ਜਿਸ ਤਰ੍ਹਾਂ ਸ਼ਰਾਰੇ, ਧੋਤੀ ਸਲਵਾਰ ਵਗੈਰਾ ਚੱਲ ਰਹੀ ਹੈ ਆਹ ਸ਼ਰਾਰੇ, ਲਹਿੰਗੇ, ਡਰੈਸਾਂ ਤੇ ਸਭ ਟੌਪ ਦੀਆਂ ਨੇ ਆਪਣੇ ਕੋਲੇ।
ਟੌਪ ਦੀਆਂ, ਬਿਲਕੁਲ।
ਹੁਣ ਇਹ ਸਭ ਲੇਟੈਸਟ ਹੈ, ਕਰਵੇ ਕਰਕੇ ਜੋ ਵਿਆਹ ਸ਼ਾਦੀਆਂ ਦਾ ਅੱਗੇ ਸੀਜ਼ਨ ਹੈ। ਜਿਸ ਤਰ੍ਹਾਂ ਹਾਂ, ਕਰਵਾ ਆ ਰਿਹਾ ਨਾ।
ਕਰਵਾ, ਬਿਲਕੁਲ। ਹਾਂ, ਹਨੀਆਂ ਦਿਖਾਈਓ ਕਰਵੇ ਦੇ ਲਈ।
ਹੁਣ ਸੌਰੀ, ਜਿਸ ਤਰ੍ਹਾਂ ਬ੍ਰਾਈਡਲ ਆ ਸਪੈਸ਼ਲ ਬ੍ਰਾਈਡਲ ਚ ਆ ਜਾਣਗੇ,
ਹਾਂ,
ਖਾਨਪੁਰੀ ਸੂਟ ਆ, ਫਰਖਾਬਾਦੀ, ਉਹ ਹੈਵੀ ਬ੍ਰਾਈਡਲ ਲਹਿੰਗੇ ਵਗੈਰਾ ਆ ਜਾਣਗੇ ਆਪਣੇ ਕੋਲ।
ਬਿਲਕੁਲ, ਜਿਹੜੇ ਨਵੇਂ ਵਿਆਹੇ ਜੋੜੇ ਆ, ਜਿਨ੍ਹਾਂ ਦਾ ਪਹਿਲਾ ਕਰਵਾ ਹੈ, ਉਹਨਾਂ ਲਈ ਤਾਂ ਇਹ ਦਿਨ ਬਹੁਤ ਸਪੈਸ਼ਲ ਹੋ ਜਾਏਗਾ।
ਜੀ ਜੀ ਜੀ, ਬਹੁਤ ਬਹੁਤ ਜੀ।
ਅੱਛਾ ਵੀਰੇ ਜੀ, ਦੁਕਾਨਦਾਰੀ ਦੇ ਵਿੱਚ ਆਪਾਂ ਵੈਸੇ ਹੁਣ ਕਹਿੰਦੇ ਆ ਕਿ ਮਹਿੰਗਾਈ ਵੱਧ ਗਈ, ਪਰ ਦੁਕਾਨਦਾਰ ਜ਼ਿਆਦਾ ਇਹੀ ਕਰਦੇ ਆ ਕਿ ਕੰਮ ਚੱਲੇ ਹੈ ਨਾ, ਰੇਟ ਮਾਰਜਨ ਬੇਸ਼ੱਕ ਥੋੜਾ ਘੱਟ ਹੋ ਜਾਵੇ।
ਹਾਂਜੀ ਹਾਂਜੀ।
ਇਸ ਵਾਰ ਅਗਰ ਦੀ ਗੱਲ ਕਰਾਂ ਤਾਂ ਕੀ ਥੋੜਾ ਜਿਹਾ ਰੇਟ ਵੱਧ ਹੈ ਜਾਂ ਘੱਟ ਹੈ?
ਰੇਟ ਕੁਛ ਨਹੀਂ, ਰੇਟ ਤਾਂ ਉਹੀ ਹੈ ਜੀ ਜੋ ਪਹਿਲਾਂ ਸੀ, ਜੋ ਪਿਛਲੇ ਸਾਲ ਜੀ, 5 ਸਾਲ ਪਹਿਲਾਂ ਸੀ, ਵਰਾਇਟੀ ਦੇ ਸਿਰ 'ਤੇ ਹੈ।
ਹਾਂ,
ਜਿਸ ਹਿਸਾਬ ਦਾ ਕੱਪੜਾ ਲਵਾਂਗੇ ਉਸ ਹਿਸਾਬ ਦਾ ਰੇਟ ਹੈ, ਰੇਟ 'ਚ ਕੋਈ ਉਹ ਨਹੀਂ ਹੈਗਾ।
ਮਤਲਬ ਇਦਾਂ ਦਾ ਤਾਂ ਨਹੀਂ ਕਿ ਕੰਮ ਘੱਟ ਗਏ ਤਾਂ ਆਪਾਂ ਰੇਟ ਥੋੜੀ ਜਿਹੀ।
ਨਹੀਂ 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 ਨਹੀਂ, ਉਹ ਨਹੀਂ, ਉੱਦਾਂ ਰੇਟ ਤਾਂ ਨੋਰਮਲ ਹੀ ਹੈ ਜੀ। ਨੋਰਮਲ ਰੇਟ ਹੋਣਗੇ, ਕਸਟਮਰ ਆ ਜਾਣਗੇ।
ਬਿਲਕੁਲ ਸਹੀ,
ਜੇ ਅਸੀਂ ਸੋਚਾਂਗੇ ਰੇਟ ਵਧਾ ਦਈਏ, ਕਸਟਮਰ ਵੈਲੀ ਘੱਟ ਹੈ, ਹੋਰ ਘੱਟ ਹੋ ਜਾਏਗਾ, ਉਹ ਤਾਂ ਭੁੱਖੇ ਮਰਨ ਵਾਲਾ ਕੰਮ ਹੋ ਜਾਣਾ।
ਬਿਲਕੁਲ ਸਹੀ, ਰੇਟ ਬਹੁਤ ਜੈਨੂਇਨ ਔਰ ਇਸੀ ਲਈ ਕਿ ਕਸਟਮਰ ਜਿਹੜਾ ਦੁਕਾਨ ਤੇ ਜ਼ਰੂਰ ਪਹੁੰਚੇ। ਕਰਵਾ ਚੌਥ ਦੀਆਂ ਤਿਆਰੀਆਂ ਤੁਸੀਂ ਕਰਨੀਆਂ ਨੇ ਤਾਂ ਤੁਹਾਡੇ ਲਈ ਦੁਕਾਨਾਂ ਸੱਜ ਚੁੱਕੀਆਂ ਨੇ ਔਰ ਜੁਐਲਰੀ ਤੋਂ ਲੈ ਕੇ ਸੂਟਾਂ ਤੋਂ ਲੈ ਕੇ ਹਰ ਉਹ ਚੀਜ਼, ਔਰ ਅਗਰ ਘਰ ਲਈ ਖਰੀਦਦਾਰੀ ਕਰਨੀ ਹੈ ਤਾਂ ਦੁਕਾਨਾਂ ਦੇ ਵਿੱਚ ਕਰੋਕਰੀ, ਬਰਤਨ ਦਾ ਸਮਾਨ ਸਾਰਾ ਲੱਗ ਚੁੱਕਾ ਹੈਗਾ ਔਰ ਇੱਥੇ ਕਲੌਕ ਵਗੈਰਾ ਦੀ ਖਰੀਦਦਾਰੀ ਦੀਵਾਲੀ ਦੇ ਉੱਤੇ ਸਪੈਸ਼ਲ ਹੁੰਦੀ ਹੈ।
ਇਹ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਕਲੌਕਸ ਜਿਹੜੇ ਨੇ, ਘੜੀਆਂ ਰੱਖੀਆਂ ਨੇ। ਦਿਵਾਲੀ ਤੇ ਤਕਰੀਬਨ ਆਪਾਂ ਕਲੌਕ ਜਿਹੜਾ ਜ਼ਰੂਰ ਬਦਲਦੇ ਹਾਂ, ਜ਼ਰੂਰ ਚੇਂਜ ਕਰਦੇ ਹਾਂ। ਇਸੇ ਲਈ ਘੜੀਆਂ ਜਿਹੜੀਆਂ ਨੇ ਇੱਥੇ ਖਰੀਦਣ ਲਈ ਲੋਕ ਪਹੁੰਚ ਰਹੇ ਨੇ ਔਰ ਦੁਕਾਨਾਂ ਵੀ ਜਿਹੜੀਆਂ ਨੇ ਤਿਆਰ ਨੇ, ਨਵੀਆਂ-ਨਵੀਆਂ ਵੈਰਾਈਟੀਆਂ ਇੱਥੇ ਲੱਗ ਚੁੱਕੀਆਂ ਨੇ ਔਰ ਘੜੀਆਂ ਦੀ ਖਰੀਦਦਾਰੀਆਂ ਇੱਥੇ ਹੋ ਰਹੀਆਂ ਨੇ। ਮੈਮ।
150, 250, 300 इस रेंज में भाजी।
ਬਿਲਕੁਲ, ਔਰ ਇਹੀ ਹੈ ਨਾ, ਜੈਨੂਇਨ ਰੇਟ ਹੀ ਹੋਣੇ ਚਾਹੀਦੇ ਤਾਂ ਜੋ
जेन्युइन रेट ही है, हाँ जी हाँ जी, ग्राहक को ताकि पसंद भी आए, अच्छा भी लगे।
हाँ
ये दिवाली सेल करके लगा है जी।
अच्छा, दिवाली पर सेल लगा दिया।
दिवाली, हाँ जी हाँ जी, दिवाली सेल लगा है।
ਬਿਲਕੁਲ,
इधर 150 की लाइन लगा है, इधर 200, 250, 300, 400, 500 की रेंज में है।
ਰੇਂਜ ਬਿਲਕੁਲ। ਅੱਛਾ, ਸਾਰੀ ਦੀਵਾਲੀ ਦੀਆਂ ਤਿਆਰੀਆਂ ਆਪਣੇ ਕੋਲ ਨਵੀਂ ਵੈਰਾਈਟੀ ਸਾਰੀ ਲੱਗ
हाँ जी हाँ जी, ਨਵੀਂ वैरायटी है, हाँ जी हाँ जी, ਨਵੀਂ वैरायटी है सारे।
ਤੇ ਇੱਥੇ ਸਭ ਕਸਟਮਰ ਜਿਹੜੇ ਨੇ ਉਹ ਪਹੁੰਚੇ ਨੇ ਔਰ ਕਲੌਕ ਦੀ ਜਿਹੜੀ ਖਰੀਦਦਾਰੀ ਹੈ ਬੇਹੱਦ ਜ਼ਰੂਰੀ ਹੁੰਦੀ ਹੈ, ਜਿੱਦਾਂ ਭਾਂਡਿਆਂ ਦੀ ਖਰੀਦਦਾਰੀ ਜ਼ਰੂਰੀ ਹੁੰਦੀ ਹੈ।
काफ़ी ज़्यादा ट्रेंडिंग में एक गराड़ियाँ वाले क्लॉक चल रहा है, बहुत ज़्यादा ट्रेंडिंग में गराड़ियाँ वाले क्लॉक।
ਆ ਚੱਕ ਕੇ ਦਿਖਾ ਦਿਓ ਜਿਹੜੀ ਅੱਜ ਕੱਲ੍ਹ ਟ੍ਰੈਂਡਿੰਗ ਚੱਲਦੀ ਹੈ। ਤੁਸੀਂ ਵੀ ਆਪਣੇ ਘਰ ਲਈ ਕੋਈ ਚੀਜ਼ ਪਸੰਦ ਕਰਨੀ ਹੈ।
गराड़ियाँ वाले भगवान बुद्ध वाले आगे, अब बुद्ध भगवान वाले लग गए जी, गणपति जी वाले लग गए हैं, सारे ट्रेंडिंग में क्लॉक है ये सब।
ਹਾਂ, ਇਹ ਬੇਹੱਦ ਖਾਸ ਲੱਗ ਰਹੀ ਹੈ ਜਿਹੜੀ ਗਰਾਰੀਆਂ ਘੁੰਮ ਰਹੀਆਂ ਨੇ।
गराड़ियाँ वाली, हाँ जी।
ਕੀ ਪ੍ਰਾਈਸ ਹੋਏਗਾ ਇਹਦਾ?
ये भाजी 650 रुपये की है,
650 ਰੁਪਏ ਦੀ ਹੈ ਗਰਾਰੀਆਂ ਵਾਲੀ।
1 ईयर की वारंटी भी।
ਬਿਲਕੁਲ, ਔਰ ਇੱਥੇ ਜਿਹੜੀ ਹੈ ਖਰੀਦਦਾਰੀ ਜਿਹੜੀ ਹੋ ਰਹੀ ਹੈ ਔਰ ਤਕਰੀਬਨ ਸਾਰੇ ਲੋਕ ਪਸੰਦ ਵੀ ਕਰ ਰਹੇ ਹੈ, ਪਰ ਬਾਜ਼ਾਰ ਕਿਤੇ ਨਾ ਕਿਤੇ ਥੋੜੇ ਜੇ ਸਲੰਪ ਫਿਲਹਾਲ ਦੱਸ ਰਹੇ ਹੈ। ਲੇਕਿਨ ਗੱਲ ਕਰਦੇ ਹਾਂ। ਵੀਰੇ ਜੀ, ਕਿਹੜੀ ਕਿਹੜੀ ਘੜੀ ਪਸੰਦ ਆਈ?
ਭਾਈ ਇਹਨਾਂ ਨੂੰ ਪਤਾ, ਇਹਨਾਂ ਨੂੰ ਪਤਾ।
ਵੀਰੇ ਜੀ, ਮੈਮ, ਕਿਹੜੀ ਕਿਹੜੀ ਘੜੀ ਪਸੰਦ ਆਈ ਹੈ ਫਿਲਹਾਲ?
ਸਾਰੀਆਂ ਪਸੰਦ ਹੀ ਆ, ਸਾਰੀ ਵਧੀਆ ਹੀ ਆ।
ਸਾਰੀਆਂ ਅੱਛੀਆਂ ਹੀ ਨੇ। ਅੱਛਾ, ਦਿਵਾਲੀ ਦੇ ਮੌਕੇ ਤੇ ਖਰੀਦ ਰਹੇ ਹੋ ਘਰ ਲਈ?
ਹਾਂਜੀ ਹਾਂਜੀ।
ਅੱਛਾ, ਦਿਵਾਲੀ ਦੇ ਮੌਕੇ ਤੇ ਹੈ ਨਾ ਭਾਂਡੇ ਔਰ ਘੜੀਆਂ ਦੀ ਖਾਸ ਮਹੱਤਤਾ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਕਿੱਦਾਂ ਦੀ ਘੜੀ ਪਸੰਦ ਆ ਰਹੀ ਹੈ? ਕੋਈ ਨਵਾਂ ਟ੍ਰੈਂਡ ਦੇਖ ਰਹੇ ਹੋ ਤੁਸੀਂ?
ਹਾਂਜੀ।
ਮੈਮ, ਕਿਹੜੀ ਪਸੰਦ ਕਰ ਰਹੇ ਹੋ ਘੜੀ?
ਅਜੇ ਸਾਰੀਆਂ ਪਸੰਦ ਹੀ ਆ, ਕੀ ਕਰੇ।
ਹਾਂ, ਅੱਛਾ, ਦਿਵਾਲੀ ਦੀਆਂ ਤਿਆਰੀਆਂ ਇਹ?
ਹਾਂਜੀ ਹਾਂਜੀ, ਦੀਵਾਲੀ ਦੀ।
ਅੱਛਾ, ਕੀ ਕੀ ਦਿਵਾਲੀ ਤੇ ਸਪੈਸ਼ਲ ਖਰੀਦਣ ਲਈ ਨਿਕਲੇ ਹੋ ਘਰੋਂ?
ਜੋ ਮਿਲਿਆ ਪਸੰਦ ਹੋਈ ਹੋਈ ਨਿਕਲ।
ਜ਼ਿਆਦਾਤਰ ਆਪਾਂ ਕੀ ਦਿਵਾਲੀ ਤੇ ਖਰੀਦਣਾ ਪਸੰਦ ਕਰਦੇ ਹਾਂ?
ਆਏ ਕੱਪੜੇ ਹੋਏ, ਭਾਂਡੇ ਛਿੰਡੇ ਹੋਏ।
ਹਾਂ, ਭਾਂਡੇ ਤਾਂ ਜ਼ਰੂਰੀ ਹੁੰਦੇ ਨਾ।
ਹਾਂ, ਮਾਤਾ ਦੇ।
ਬਿਲਕੁਲ, ਬਰਤਨ, ਕਲੌਕ ਵਗੈਰਾ ਇਹ ਸਾਰੇ ਖਰੀਦਣ ਲਈ ਪਹੁੰਚਦੇ ਆ ਲੋਕ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਦੀਵਾਲੀ ਔਰ ਕਰਵਾ ਚੌਥ ਦੋਨੋਂ ਹੀ ਬੇਹੱਦ ਹੀ ਖਾਸ ਤਿਉਹਾਰ ਔਰ ਇਹਨਾਂ ਤਿਉਹਾਰਾਂ ਦੇ ਲਈ ਖਾਸ ਕਰ ਅਗਰ ਕਰਵਾ ਚੌਥ ਦੀ ਗੱਲ ਕਰਾਂ ਤਾਂ ਕਿਆ ਸਪੈਸ਼ਲ ਤਿਆਰੀਆਂ ਦੇਖੋ ਇੱਥੇ ਕੀਤੀਆਂ ਗਈਆਂ ਨੇ ਔਰ ਸਿਰਫ ਇਹ ਕਸਟਮਰ ਤੁਹਾਡੇ ਲਈ ਜੋ Ludhiana ਵਾਸੀ ਨੇ ਉਹਨਾਂ ਦੇ ਲਈ ਇਹ ਤਿਆਰੀਆਂ ਕੀਤੀਆਂ ਗਈਆਂ ਨੇ ਤਾਂ ਜੋ ਇਹ ਦਿਨ ਬੇਹੱਦ ਸਪੈਸ਼ਲ ਹੋਵੇ। ਔਰ ਇਸ ਵਾਰ ਟ੍ਰੈਂਡ ਦੇ ਵਿੱਚ ਕੀ ਕੀ ਚੱਲ ਰਿਹਾ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਾਰ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ ਕਾਪਰ ਔਰ ਪਿੱਤਲ ਦੇ ਵਿੱਚ ਇਹ ਬਰਤਨ ਜਿਹੜੇ ਨੇ, ਅਰਘ ਦੇਣ ਲਈ ਸਪੈਸ਼ਲ ਗੜਵੀਆਂ ਔਰ ਸਪੈਸ਼ਲ ਥਾਲੀ ਤਿਆਰ ਕੀਤੀ ਗਈ ਹੈ। ਦੁਕਾਨਦਾਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਕੀ ਕੀ ਸਪੈਸ਼ਲ ਰੱਖਿਆ ਇਸ ਵਾਰ?
ਸਰ, ਸਪੈਸ਼ਲ ਇਸ ਤਰ੍ਹਾਂ ਹੈਗਾ, ਜਿਵੇਂ ਐਲੂਮੀਨੀਅਮ ਹਰ ਕੋਈ ਅਵੋਇਡ ਕਰ ਰਿਹਾ ਜੀ, ਫਿਰ ਉਸ ਤੋਂ ਬਾਅਦ ਟ੍ਰੈਂਡ ਆਇਆ ਸਟੀਲ the, but ਅੱਜ ਕੱਲ੍ਹ ਜੋ ਹੈ ਜਿਹਨੂੰ ਆਪਾਂ ਕਹਿੰਦੇ ਆ ਜੀ ਰੋ ਗੋਲਡ, ਪਿੱਤਲ ਦਾ ਸਮਾਨ, ਸੋਨਾ ਜੋ ਹੈ ਵਸੋਂ ਬਾਹਰ ਹੋ ਰਿਹਾ, ਆਮ ਬੰਦੇ ਦੇ ਹੱਥ 'ਚ ਨਹੀਂ ਹੈ ਇਹ, ਮਤਲਬ ਆਮ ਬੰਦੇ ਦਾ ਸੋਨਾ ਹੈ ਸਮਝ ਲਓ। ਇਹਦੇ ਤੇ ਇਨਵੈਸਟਮੈਂਟ ਲਾਈ, ਗੋਲਡ ਤੇ ਇਨਵੈਸਟਮੈਂਟ ਲਾਈ, ਇੱਕ ਬਰਾਬਰ ਹੈ ਜੀ।
ਅੱਛਾ, ਸਪੈਸ਼ਲ ਕਰਵਾ ਚੌਥ ਲਈ ਮੈਂ ਦੇਖ ਰਿਹਾ ਬਹੁਤ ਅੱਛੀ ਅੱਛੀਆਂ ਚੀਜ਼ਾਂ ਲਗਾਈਆਂ ਨੇ, ਇਹ ਪ੍ਰੋਪਰ ਥਾਲੀ ਹੀ ਬਣਾ ਦਿੱਤੀ ਹੈ?
ਜੀ ਸਰ, ਸਪੈਸ਼ਲ ਜਿਵੇਂ ਅੱਗੇ ਹੁੰਦਾ ਸੀਗਾ ਕਿ ਜਿਵੇਂ ਥਾਲੀ ਕੋਈ ਹੋਰ ਕਲਰ ਦੀ ਆ ਜਾਂਦੀ ਸੀਗੀ, ਗੜਵੀ ਕੋਈ ਹੋਰ ਕਲਰ ਦੀ ਆ ਗਈ, ਆਪਣਾ ਬਾਉਲ ਕੋਈ ਹੋਰ ਕਲਰ ਦਾ ਆ ਗਿਆ, ਇਸੇ ਕਰਕੇ ਅਸੀਂ ਸਪੈਸ਼ਲ ਆਰਡਰ ਤੇ ਸੇਮ ਡਿਜ਼ਾਈਨ ਔਰ ਸੇਮ ਮਤਲਬ ਇੱਕੋ ਕੰਪਨੀ ਦੀ ਅਸੀਂ ਸਪੈਸ਼ਲ ਥਾਲੀਆਂ ਤਿਆਰ ਕਰਵਾ ਰਹੇ ਹਾਂ ਜੀ।
ਅੱਛਾ, ਇੱਥੇ ਦੇਖ ਰਿਹਾ ਮੈਂ ਛਾਨਣੀ ਵੀ ਜਿਹੜੀ ਹੈਗੀ ਆ, ਉਹ ਪਿੱਤਲ ਦੀ ਤਿਆਰ ਕਰਵਾਤੀ।
ਬਿਲਕੁਲ ਜੀ, ਅਸੀਂ ਸਾਰਾ ਸੈੱਟ ਹੀ ਉਸ ਹਿਸਾਬ ਨਾਲ ਕਰਾ ਰਹੇ ਹਾਂ ਕਿ ਕਸਟਮਰ ਨੂੰ ਅਲੱਗ-ਅਲੱਗ ਲੈਣ ਦੀ ਲੋੜ ਹੀ ਨਹੀਂ ਹੈ, ਇੱਕ ਸੈੱਟ ਦੇ ਵਿੱਚ ਉਹਨਾਂ ਦਾ ਸਾਰਾ ਕੁਝ ਕੰਪਲੀਟ ਹੋ ਜਾਵੇ।
ਬਿਲਕੁਲ। ਅੱਛਾ, ਇਸ ਵਾਰ ਸਪੈਸ਼ਲ ਬਣਨੀ ਵੀ ਚਾਹੀਦੀ ਆ, ਪੰਜਾਬ ਹੜ੍ਹਾਂ ਤੋਂ ਜੂਝ ਕੇ ਨਿਕਲਿਆ ਬਾਹਰ, ਖੁਸ਼ੀਆਂ ਆ ਰਹੀਆਂ ਨੇ, ਲੱਗਦਾ ਕਿ ਸਪੈਸ਼ਲ ਚੀਜ਼ਾਂ ਨਾਲ ਹੀ ਮਨਾਈ ਜਾਣੀ ਚਾਹੀਦੀ ਹੈ।
ਬਿਲਕੁਲ ਜੀ ਬਿਲਕੁਲ, ਜੋ ਹੜ੍ਹਾਂ ਨਾਲ ਜੋ ਨੁਕਸਾਨ ਹੋਇਆ ਉਹ ਹੈ ਬਹੁਤ ਕਾਫੀ ਨੁਕਸਾਨ ਹੋਇਆ, ਪਰ ਅੱਗੇ ਤਿਉਹਾਰ ਦੇ ਵਿੱਚ ਸਾਰਿਆਂ ਨੇ ਖੁਸ਼ੀਆਂ ਦਾ ਦੁਬਾਰਾ ਟਾਈਮ ਆਏਗਾ ਜੀ, ਸਾਰੇ ਉੱਭਰ ਕੇ ਆਉਣਗੇ ਜੀ ਉਸ ਤੋਂ।
ਬਿਲਕੁਲ।
ਜੋ ਸਾਡੇ ਪੁਰਾਣੇ ਬਜ਼ੁਰਗਾਂ ਨੂੰ ਪਤਾ ਸੀ, ਸਾਨੂੰ ਹੁਣ ਹੌਲੀ ਹੌਲੀ ਅਵੇਅਰਨੈਸ ਆ ਰਹੀ ਹੈ। ਇਸ ਕਰਕੇ ਮੇਰੀ ਇਹ ਵੀ ਇੱਕ ਰਿਕੁਐਸਟ ਹੈ, ਕਿਉਂਕਿ ਸਾਡੇ ਕੋਲ ਹਰ ਇੱਕ ਤਰ੍ਹਾਂ ਦੇ ਤੁਹਾਨੂੰ ਕੁਕਿੰਗ ਪੋਟਸ ਵੀ ਮਿਲਣਗੇ, ਸਿਰਫ ਸਰਵਿੰਗ ਨਹੀਂ, ਕੁਕਿੰਗਸ ਵੱਲ ਵੀ ਬਹੁਤ ਜ਼ੋਰ ਲਾਣਾ ਚਾਹੀਦਾ ਸੀ।
ਬਿਲਕੁਲ, ਦਿਵਾਲੀ ਦੇ ਉੱਤੇ ਤਾਂ ਸਪੈਸ਼ਲੀ ਭਾਂਡਿਆਂ ਦੀ ਖਰੀਦਦਾਰੀ ਸਪੈਸ਼ਲ ਹੋ ਜਾਂਦੀ ਹੈ, ਤਾਂ ਖਰੀਦਣੀ ਚਾਹੀਦੀ ਹੈ। ਲੇਕਿਨ ਅਗਰ ਗੱਲ ਕਰੀਏ ਦਿਵਾਲੀ ਦੇ ਉੱਤੇ ਭਾਂਡਿਆਂ ਤੋਂ ਲੈ ਕੇ ਕਰਵਾ ਚੌਥ ਦੇ ਸਪੈਸ਼ਲ ਸਮਾਨ ਲਈ, ਤਾਂ ਬਾਜ਼ਾਰ ਪੂਰੀ ਤਰ੍ਹਾਂ ਨਾਲ ਤਿਆਰ ਦਿਖਾਈ ਦੇ ਰਿਹਾ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live. ਕਰਵਾ ਚੌਥ ਤੋਂ ਲੈ ਕੇ ਦਿਵਾਲੀ ਤੱਕ ਬਰਤਨਾਂ ਦੀ ਖਰੀਦਦਾਰੀ ਸਪੈਸ਼ਲ ਹੋ ਜਾਂਦੀ ਹੈ ਔਰ ਖਾਸ ਕਰਕੇ ਕਰਵਾ ਚੌਥ ਨੂੰ ਲੈ ਕੇ ਜਿਹੜੀ ਹੈ ਸਪੈਸ਼ਲ ਤਿਆਰੀਆਂ ਹੁੰਦੀਆਂ ਨੇ ਔਰ ਜਿਨ੍ਹਾਂ ਦਾ ਪਹਿਲਾ ਕਰਵਾ ਚੌਥ ਹੈ ਉਹਨਾਂ ਲਈ ਤਾਂ ਇਹ ਦਿਨ ਬੇਹੱਦ ਖਾਸ ਹੋ ਜਾਂਦਾ। ਲੇਕਿਨ ਦਿਵਾਲੀ ਤੋਂ ਅਗਰ ਗੱਲ ਕਰੀਏ ਤਾਂ ਮਹਿਲਾਵਾਂ ਜਿਹੜੀਆਂ ਨੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਸਮਾਨ ਖਰੀਦਣ ਲਈ ਆ ਰਹੇ ਹੈ, ਜ਼ਿਆਦਾਤਰ ਕਾਪਰ ਔਰ ਪਿੱਤਲ ਪਸੰਦ ਕੀਤਾ ਜਾ ਰਿਹਾ ਹੈ। ਔਰ ਕੀ ਕੀ ਇੱਥੇ ਪਸੰਦ ਕਰ ਰਹੇ ਹੈ? ਸਰ, ਦਿਵਾਲੀ ਦੀ ਖਰੀਦਦਾਰੀ ਸ਼ੁਰੂ ਹੋ ਗਈ ਹੈ?
ਹਾਂਜੀ, ਹੋਊਗੀ ਜੀ।
ਅੱਛਾ, ਖਾਸ ਕਰਕੇ ਦਿਵਾਲੀ ਵਾਲੇ ਦਿਨ ਬਰਤਨਾਂ ਦੀ ਖਰੀਦਦਾਰੀ ਅਹਿਮ ਹੋ ਜਾਂਦੀ ਹੈ ਨਾ, ਕਰੋਕਰੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੀ ਕੀ ਪਸੰਦ ਕੀਤਾ ਹੈ?
ਪਿੱਤਲ ਜ਼ਿਆਦਾ ਚੱਲ ਰਿਹਾ ਜੀ, ਸਟੀਲ ਨੂੰ ਬਹੁਤ ਲਾਈਕ ਕਰ ਰਹੇ ਆ ਅੱਜ ਕੱਲ੍ਹ, ਐਲੂਮੀਨੀਅਮ ਨੂੰ ਅਵੋਇਡ ਕਰ ਰਹੇ ਆ। ਵਧੀਆ ਤਾਂ ਇਹੀ ਹੈ ਜੀ, ਸਿਹਤ ਲਈ ਤਾਂ ਇਹੀ ਵਧੀਆ ਵਾ। ਬਾਕੀ।
ਅੱਛਾ ਮੈਮ, ਘਰ ਦੇ ਲਈ ਖਾਸ ਕੀ ਚੀਜ਼ ਪਸੰਦ ਕੀਤੀ ਹੈ ਤੁਸੀਂ ਔਰ ਕਿਆ ਕਿਆ ਹੋਰ ਲੈਣ ਲਈ ਨਿਕਲੇ ਹੋ ਅੱਜ ਬਾਜ਼ਾਰ?
अभी तो शॉप के लिए शॉपिंग की है, बाकी घर के लिए अभी करेंगे।
जी। अच्छा, अभी नया एक ट्रेंड चल गया ना, या तो पीतल या फिर तांबा ज़्यादातर पसंद किया जा रहा है।
हाँ जी।
आपने क्या क्या चीज़ें खरीदी हैं अभी?
पीतल की खरीदी है ज़्यादा। हाँ जी।
अच्छा, गिफ्ट के लिए क्या चीज़ खास रहती है आजकल? अगर क्रॉकरी का फैशन है या यही यूटेंसिल्स वगैरह?
बोन चाइना का। हाँ जी।
ਬਿਲਕੁਲ। ਅੱਛਾ, ਕੀ ਵੀਰਾ ਜੀ ਜ਼ਿਆਦਾਤਰ ਟ੍ਰੈਂਡ ਕੀ ਅੱਜ ਲੱਗ ਰਿਹਾ ਹੈਗਾ ਕਿ ਬਾਜ਼ਾਰ 'ਚ ਕੀ
ਬੋਨ ਚਾਈਨਾ ਦਾ ਵੀ ਹੈ। ਕਿਵੇਂ ਕਹਿ ਰਹੇ ਹੋ ਤੁਸੀਂ?
ਮਤਲਬ ਅਗਰ ਤੁਸੀਂ ਕੋਈ ਗਿਫਟ ਦੇਣ ਲਈ ਚੀਜ਼ ਪਸੰਦ ਕਰੋ?
ਬੋਨ ਚਾਈਨਾ ਵੀ ਅੱਛੀ ਹੈ ਜੀ ਚੀਜ਼, ਕਰੋਕਰੀ 'ਚ ਤਾਂ ਬਹੁਤ ਅੱਛਾ ਵਾ। ਬਸ ਇੱਦਾਂ ਦੀਆਂ ਚੀਜ਼ਾਂ ਚੱਲ ਰਹੀਆਂ।
ਬਿਲਕੁਲ। ਅੱਛਾ,
ਪਲਾਸਟਿਕ ਘੱਟ ਚੱਲ ਰਿਹਾ ਅੱਜ ਕੱਲ੍ਹ। ਹਾਂਜੀ, ਪਲਾਸਟਿਕ ਘੱਟ ਚੱਲ ਰਿਹਾ ਜੀ।
ਅੱਛਾ ਮੈਮ, ਕਰਵਾ ਚੌਥ ਲਈ ਕੋਈ ਸਪੈਸ਼ਲ ਚੀਜ਼ ਪਸੰਦ ਕੀਤੀ, ਕੋਈ ਥਾਲੀ ਜਾਂ ਕੋਈ ਗੜਵੀ ਅੱਜ ਕਰੋਗੇ ਆਪ?
नहीं नहीं, अभी नहीं, अभी नहीं की कोई नहीं। अभी तो आए हैं, अभी करेंगे बिल्कुल।
ਬਿਲਕੁਲ, ਕਰਵਾ ਚੌਥ ਲਈ ਵੀ ਸਪੈਸ਼ਲ ਹੈ ਔਰ ਪਸੰਦ ਕੀਤੀਆਂ ਜਾਣਗੀਆਂ। ਇੱਥੇ ਦੇਖ ਸਕਦੇ ਹੋ ਘਰ ਦੇ ਲਈ ਜ਼ਿਆਦਾਤਰ ਸਮਾਨ ਘਰ ਲਈ ਖਰੀਦਿਆ ਜਾ ਰਿਹਾ ਹੈਗਾ। ਔਰ ਇੱਧਰ ਗੱਲ ਕਰਦੇ ਹਾਂ ਮੈਮ ਨੇ ਕੀ ਕੀ ਸ਼ਾਪਿੰਗ ਅੱਜ ਕੀਤੀ ਹੈ ਔਰ ਕੀ ਕੀ ਲੈ ਕੇ ਜਾ ਰਹੇ ਨੇ। ਇੱਥੇ ਤੁਸੀਂ ਦੇਖੋ ਕਿ ਬਾਜ਼ਾਰ ਦੇ ਵਿੱਚ ਤਕਰੀਬਨ ਹਰ ਪਾਸੇ ਸ਼ਾਪਿੰਗ ਚੱਲ ਰਹੀ ਹੈ, ਨਾਮ ਲਿਖਾਏ ਜਾ ਰਹੇ ਹੈ। ਜੋ ਟ੍ਰੈਂਡ ਪਹਿਲਾਂ ਹੁੰਦਾ ਸੀ ਥਾਲੀਆਂ ਦੇ ਉੱਤੇ ਨਾਮ ਲਿਖਾਉਣ ਦਾ, ਉਹੀ ਚੀਜ਼ ਸਪੈਸ਼ਲੀ ਨਾਮ ਲਿਖਾ ਕੇ ਲੋਕ ਲੈ ਕੇ ਜਾ ਰਹੇ ਹੈ, ਪਸੰਦ ਕਰ ਰਹੇ ਹੈ। ਬਰਤਨਾਂ ਦੀ ਖਰੀਦਦਾਰੀ ਜਿਹੜੀ ਹੈ ਲੋਕ ਸਪੈਸ਼ਲੀ ਦੀਵਾਲੀ ਦੇ ਉੱਤੇ ਲਾਜ਼ਮੀ ਕਰਦੇ ਆ। ਔਰ ਕੀ ਕੀ ਇਸ ਵਾਰ ਖਾਸ ਹੈ, ਗੱਲ ਕਰ ਲੈਂਦੇ ਆ। ਕੀ ਕੀ ਵੀਰਾ ਜੀ ਇਸ ਵਾਰ ਖਾਸ ਰੱਖਿਆ ਦੀਵਾਲੀ ਤੇ?
ਵੀਰ ਜੀ ਦੇਖੋ, ਪਿਛਲੇ ਕੁਛ ਟਾਈਮ ਤੋਂ ਨਾ ਸਾਡੇ ਕੋਲ ਮੁੜ ਕਾਪਰ ਦਾ ਅਤੇ ਪਿੱਤਲ ਦਾ ਟਰੈਂਡ ਆ ਗਿਆ ਵੀ ਲੋਕੀ ਕੋਪਰ ਅਤੇ ਪਿੱਤਲ ਵੱਲ ਤੁਰੇ ਹੋਏ ਆ। ਅਸੀਂ ਪਿੱਤਲ ਦੀ ਅਤੇ ਉਹਦੀ ਕੋਪਰ ਦੀ ਤਿਆਰੀ ਕੀਤੀ ਹੋਈ ਆ, ਪਰ ਬਾਜ਼ਾਰ ਦੇ ਵਿੱਚ ਜਿਸ ਹਿਸਾਬ ਨਾਲ ਫੁੱਟਫੋਲ ਚਾਹੀਦਾ ਥੋੜ੍ਹਾ ਜਿਹਾ ਘੱਟ ਆ। ਮਾਰਕੀਟ ਦਾ ਫੁੱਟਫੋਲ ਡਾਊਨ ਆ। ਪਿੱਛੇ ਹੜ੍ਹਾਂ ਕਰਕੇ ਹੋਰ ਵੀ ਕਈ ਪਰੇਸ਼ਾਨੀਆਂ ਜਿਹੜੀਆਂ ਰਹੀਆਂ, ਉਹਨਾਂ ਨੂੰ ਦੇਖਦੇ ਹੋਏ ਦਿਵਾਲੀ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਹੁੰਦਾ ਚੌੜੇ ਬਾਜ਼ਾਰ ਦਾ, ਤੁਸੀਂ ਦੇਖ ਹੀ ਸਕਦੇ ਹੋ ਵੀ ਬਾਜ਼ਾਰ ਪੂਰਾ ਭਰਿਆ ਨਜ਼ਰ ਆਉਂਦਾ ਹੁੰਦਾ ਇਹਨਾਂ ਦਿਨਾਂ 'ਚ ਖਾਸ ਤੌਰ 'ਤੇ। ਖਾਸ ਕਰਕੇ ਇਹਨਾਂ ਦਿਨਾਂ 'ਚ ਤਾਂ ਸਾਡੇ ਕੋਲ ਕਰਵਾ ਚੌਥ ਦੀ ਥਾਲੀ, ਹੋਰ ਕਰਵਾ ਚੌਥ ਦੇ ਗੜਵੇ ਦਾ ਵੀ ਗਾਹਕ ਹੁੰਦਾ, ਉਹਨਾਂ ਚੀਜ਼ਾਂ ਦਾ ਵੀ ਗਾਹਕ ਪ੍ਰੋਪਰ ਨਹੀਂ ਹੈਗਾ। ਥੋੜ੍ਹਾ ਜਿਹਾ ਮਾਰਕੀਟ ਸਲੋਅ ਆ। ਚਲੋ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਦਿਵਾਲੀ 'ਤੇ ਗਾਹਕ ਨਿਕਲੇ।
ਬਿਲਕੁਲ। ਅੱਛਾ, ਟ੍ਰੈਂਡ ਹੁੰਦਾ ਗਿਫਟ ਦੇਣ ਦਾ ਹੈ ਨਾ, ਕਰੋਕਰੀ ਦੀ ਅਗਰ ਗੱਲ ਕਰਾਂ ਤਾਂ ਕੁਝ ਸਪੈਸ਼ਲ ਹੈ, ਲੋਕ ਕਰੋਕਰੀ ਵੱਲ ਜਾ ਰਹੇ ਆ ਜਾਂ ਉਧਰ ਵੀ ਥੋੜਾ ਜਿਹਾ ਯੂਟੈਂਸਿਲਸ ਪਿੱਤਲ ਜਾਂ ਤਾਂਬੇ ਵੱਲ ਰੁਝਾਨ ਹੋ ਗਿਆ?
ਨਹੀਂ, ਕਰੋਕਰੀ ਇੱਕ ਸਪੈਸ਼ਲੀ ਐਕਚੁਅਲ 'ਚ ਪਤਾ ਚੱਕਰ ਕੀ ਹੈ, ਜਿਹੜੀ ਕਰੋਕਰੀ ਦੀ ਆਈਟਮਾਂ ਹੁੰਦੀਆਂ ਉਹ ਲੋ ਰੇਂਜ ਦੇ ਵਿੱਚ ਆਉਂਦੀਆਂ ਨੇ। ਉਹ ਜਿਹੜਾ ਕਿ ਨੋਰਮਲ ਬੰਦੇ ਨੇ ਕਿਤੇ ਮੰਨ ਲਓ ਕਿਸੇ ਹੌਜ਼ਰੀ ਵਾਲੇ ਨੇ ਜਾਂ ਕਿਸੇ ਹੋਰ ਇੰਡਸਟਰੀਅਲਸ ਨੇ ਜਿਹੜੇ ਸਸਤੇ ਗਿਫਟਸ ਦੇਣੇ ਹੁੰਦੇ, ਉਹ ਥੋੜ੍ਹਾ ਕਰੋਕਰੀ ਵੱਲ ਰੁਝਾਨ ਹੁੰਦਾ। ਪਰ ਕਿਤੇ ਨਾ ਕਿਤੇ ਜਿਹੜਾ ਕੋਪਰ ਵਗੈਰਾ ਦੇ ਗਿਫਟ ਨੇ, ਪਿੱਤਲ ਦੇ, ਇਹਨਾਂ ਦੀ ਥੋੜ੍ਹੀ ਰੇਂਜ ਅਪ ਹੋ ਜਾਂਦੀ ਹੈ, ਥੋੜ੍ਹੀ ਬੈਸਟ ਕੁਆਲਿਟੀ ਦੇ ਵਿੱਚ ਆ ਜਾਂਦੀ ਹੈ। ਸੋ ਇਸ ਕਰਕੇ ਇਹਨਾਂ ਦਾ ਕਸਟਮਰ ਥੋੜ੍ਹਾ ਘੱਟ ਹੁੰਦਾ।
ਅੱਛਾ, ਤੁਸੀਂ ਕਰਵਾ ਚੌਥ ਦੀ ਗੱਲ ਕੀਤੀ, ਸਪੈਸ਼ਲ ਥਾਲੀਆਂ ਦੀ, ਅਗਰ ਥੋੜਾ ਇੱਕ ਅੱਧੀ ਕੋਈ ਥਾਲੀ ਦਿਖਾ ਸਕੋ ਸਾਡੇ Ludhiana Live ਦੇ ਦਰਸ਼ਕਾਂ ਨੂੰ। ਇੱਥੇ ਦਿਖਾਣੇ ਆ ਕਿ ਕਰਵਾ ਚੌਥ ਦੇ ਉੱਤੇ ਸਪੈਸ਼ਲ ਕਿਹੜੀਆਂ-ਕਿਹੜੀਆਂ ਥਾਲੀਆਂ ਜਿਹੜੀਆਂ ਤਿਆਰ ਕੀਤੀਆਂ ਗਈਆਂ ਨੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਅੱਜ ਕੱਲ੍ਹ ਜਿੱਦਾਂ ਦਾ ਟ੍ਰੈਂਡ ਚੱਲ ਗਿਆ ਪਿੱਤਲ ਔਰ ਤਾਂਬੇ ਦਾ, ਉਹਦੇ ਬਰਤਨ ਵੀ ਖੂਬ ਅੱਛੇ ਸਜਾਏ ਹੋਏ ਨੇ। ਅਰਘ ਦੇਣ ਲਈ ਕਿੰਨੀਆਂ ਸੋਹਣੀਆਂ ਗੜਵੀਆਂ ਇੱਥੇ ਸਜਾਈਆਂ ਹੋਈਆਂ ਨੇ।
ਆ ਦੇਖੋ, ਅਰਗ ਅਗਰ ਤੁਸੀਂ ਦੇਣਾ ਹੈ ਤਾਂ ਇਸ ਤਰ੍ਹਾਂ ਦੀ ਬੇਹੱਦ ਖੂਬਸੂਰਤ ਗੜਵੀ ਦੇ ਨਾਲ ਅਰਗ ਦੇ ਸਕਦੇ ਹੋ। ਇਹ ਸਪੈਸ਼ਲੀ ਅਰਗ ਦੇਣ ਲਈ ਤਿਆਰ ਕੀਤੀਆਂ ਨੇ?
ਹਾਂਜੀ, ਬਿਲਕੁਲ, ਇਹ ਪਿਓਰ ਪਿੱਤਲ ਦੀਆਂ ਨੇ, ਇਹ ਸਪੈਸ਼ਲ ਅਰਗ ਦੇਣ ਵਾਸਤੇ ਹੁੰਦੀਆਂ ਭਾਜੀ। ਆਹ ਦੇਖੋ, ਇੱਕ ਆ ਭਾਰੇ 'ਚ ਅਸੀਂ ਪਿਓਰ ਪਿੱਤਲ ਦੀ ਹੈ, ਇਹਦੇ ਤੇ ਕੋਈ ਵੀ ਚੀਜ਼ ਹੈ ਨਹੀਂ।
ਹਾਂ, ਇਹ ਬਹੁਤ ਹੈਵੀ ਹੈ। ਹਾਂ,
ਆ ਇਸ ਤਰ੍ਹਾਂ ਦੀਆਂ ਨਾਰਮਲ ਲਾਈਟ weight ਸਾਰੀ ਵੈਰਾਈਟੀ ਸਾਡੇ ਕੋਲ A to Z ਤੁਹਾਨੂੰ ਮਿਲ ਜੇਗੀ ਇਹਦੇ ਵਿੱਚ। ਬਾਕੀ ਹੋਰ
ਅੱਛਾ, ਚਾਅ ਹੁੰਦਾ ਨਾ ਜਿਨ੍ਹਾਂ ਦਾ ਪਹਿਲਾ ਕਰਵਾ ਚੌਥ ਹੈ ਕਿ ਉਹਨਾਂ ਦੀ ਥਾਲੀ, ਉਹਨਾਂ ਦਾ ਜਿਹੜਾ ਅਰਗ ਦੇਣ ਦਾ ਸਮਾਨ ਆ, ਉਹ ਸਪੈਸ਼ਲ ਹੋਵੇ।
ਹਾਂਜੀ, ਬਿਲਕੁਲ, ਅਸੀਂ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਰੀ ਆ ਪਿੱਤਲ ਦੀ ਵੈਰਾਈਟੀ ਰੱਖੀ ਹੋਈ ਆ। ਬਾਕੀ ਸਾਡੇ ਕੋਲ ਜਿਹੜੀ ਤੁਹਾਨੂੰ ਗਿਫਟਸ ਵਾਸਤੇ ਕਹਿ ਰਹੇ ਸੀ, ਉਹ ਡਿਸਪਲੇ ਨੇ, ਦੇਖ ਸਕਦੇ ਹੋ ਤੁਸੀਂ, ਮਟਕੀ ਵਗੈਰਾ ਹੋਰ ਬਾਕੀ ਪਿੱਤਲ ਦੀਆਂ ਆਰਟੀਕਲ ਸਾਰੇ ਅਸੀਂ ਡਿਸਪਲੇ ਕੀਤੇ ਹੋਏ।
ਬਿਲਕੁਲ, ਇੱਥੇ ਦਿਖਾ ਦਿਓ ਹਨੀ ਇੱਕ ਵਾਰ ਕਿ ਕਿੰਨੇ ਖੂਬਸੂਰਤ ਗਲਾਸ ਜੱਗ ਜਿਹੜੇ ਨੇ ਡਿਸਪਲੇ ਕੀਤੇ ਹੋਏ ਨੇ ਔਰ ਲੋਕ ਇੱਥੇ ਖਰੀਦਦਾਰੀ ਕਰਨ ਲਈ ਵੀ ਪਹੁੰਚ ਰਹੇ ਹੈ ਔਰ ਜ਼ਿਆਦਾਤਰ ਲੋਕ ਜਿਹੜੇ ਹੈ ਉਹ ਪਿੱਤਲ ਔਰ ਕਰਵਾ ਚੌਥ ਦੇ ਥਾਲੀਆਂ ਔਰ ਜਿਹੜੇ ਅਰਗ ਦੇਣ ਦਾ ਸਮਾਨ ਹੈ ਉਹਦੀ ਖਰੀਦਦਾਰੀ ਇੱਥੇ ਕਰਦੇ ਹੋਏ ਦਿਖਾਈ ਦੇ ਰਹੇ ਹੈ।
ਡੱਬਾ ਰੱਖੋ ਨਾ ਥੱਲੇ।
ਜ਼ਿਆਦਾਤਰ ਕਿਹੜੀਆਂ-ਕਿਹੜੀਆਂ ਚੀਜ਼ਾਂ ਪਸੰਦ ਕੀਤੀਆਂ ਨੇ ਮੈਮ? ਮੈਮ, ਕੀ ਪਸੰਦ ਕੀਤਾ ਅੱਜ ਘਰ ਲਈ?
नहीं यूज़ किया है।
ਮੈਮ, ਕੀ ਕੀ ਪਸੰਦ ਕੀਤਾ ਅੱਜ ਘਰ ਲਈ?
ਬਹੁਤ ਕੁਛ ਸਾਰਾ।
ਦੀਵਾਲੀ ਦੀਆਂ ਤਿਆਰੀਆਂ ਸ਼ੁਰੂ ਹੈ, ਕੀ ਕੀ ਲੈਣ ਲਈ ਨਿਕਲੇ ਹੋ ਅੱਜ, ਕੀ ਸ਼ਾਪਿੰਗ ਕੀਤੀ ਹੈ?
ਹਾਂਜੀ। ਅੱਜ ਤੋਂ ਬਸ ਮਿਲਟਨ ਦਾ ਇਹ ਲਿੱਤਾ ਹੈ ਔਰ ਇਹ ਜਾਲੀਆਂ ਲਿੱਤੀ ਹੈ।
ਅੱਛਾ, ਇਹ ਜਾਲੀ ਉਹ ਘਰ ਦੇ ਲਈ ਉਹ ਜਿਹੜੀ ਯੂਟੈਂਸਿਲ ਸਮਥਿੰਗ।
ਹਾਂਜੀ। ਹਾਂਜੀ।
ਅੱਛਾ, ਘਰ ਲਈ ਸਪੈਸ਼ਲ ਦੀਵਾਲੀ ਦੇ ਉੱਤੇ ਮਹਿਲਾਵਾਂ ਕਿਹੜੀਆਂ-ਕਿਹੜੀਆਂ, ਅਗਰ ਬਰਤਨਾਂ ਦੀ ਗੱਲ ਕਰਾਂ ਤਾਂ ਕਿਹੜੀ ਕਿਹੜੀ ਚੀਜ਼ ਸਪੈਸ਼ਲ ਹੋ ਜਾਂਦੀ ਹੈ ਖਰੀਦਣੀ?
ਕੋਈ ਵੀ ਭਾਂਡਾ ਜੋ ਯੂਜ਼ਫੁਲ ਹੋ, ਘਰ ਦੇ ਕੰਮ ਦੇ ਲਈ ਆਵੇ।
ਅੱਛਾ, ਤਾਂਬਾ ਲੈਣਾ ਚਾਹੀਏ, ਸਟੀਲ ਜਾਂ ਅੱਜ ਕੱਲ੍ਹ ਪਿੱਤਲ ਦਾ ਵੀ ਟ੍ਰੈਂਡ ਹੋ ਗਿਆ।
ਹਾਂਜੀ, ਕੋਈ ਵੀ ਚੀਜ਼ ਲੈ ਲਓ ਜੋ ਤੁਹਾਡੇ ਯੂਜ਼ਫੁਲ ਹੋ, ਅਕੋਰਡਿੰਗ ਟੂ your use.
ਤਾਂ ਇੱਥੇ ਤੁਸੀਂ ਦੇਖੋ ਕਿ ਮਹਿਲਾਵਾਂ ਜਿਹੜੀਆਂ ਨੇ ਖਾਸ ਕਰਕੇ ਦਿਵਾਲੀ, ਐਕਸਕਿਊਜ਼ ਮੀ ਮੈਮ, ਦੀਵਾਲੀ ਦੇ ਉੱਤੇ ਸਾਰੇ ਇੱਥੇ ਤਿਆਰੀਆਂ ਸ਼ੁਰੂ ਨੇ ਔਰ ਭਾਂਡੇ, ਹਰ ਤਰ੍ਹਾਂ ਦੇ ਬਰਤਨ ਜਿਹੜੇ ਨੇ ਔਰ ਖਾਸ ਕਰਕੇ ਜਿਸ ਤਰ੍ਹਾਂ ਤੁਹਾਨੂੰ ਸਪੈਸ਼ਲ ਇਸ ਵਾਰ ਜੋ ਟ੍ਰੈਂਡ ਚੱਲ ਰਿਹਾ ਉਹ ਤੁਸੀਂ ਦੇਖ ਸਕਦੇ ਹੋ, ਪਿੱਤਲ ਔਰ ਤਾਂਬੇ ਦਾ ਟ੍ਰੈਂਡ ਇੱਥੇ ਚੱਲਦਾ ਹੋਇਆ ਦਿਖਾਈ ਦੇ ਰਿਹਾ। ਇਹੀ ਚੀਜ਼ਾਂ ਲੋਕ ਜ਼ਿਆਦਾਤਰ ਖਰੀਦ ਰਹੇ ਨੇ। ਦੁਕਾਨਦਾਰ ਉਹ ਨਹੀਂ।
ਆ ਫੜੋ ਜਦ ਤੱਕ ਆ ਕਰਾਨੇ ਭਾਈ।
ਆਇਓ ਟੈਚੀ ਬੈਗ, ਆਇਓ ਟੈਚੀ ਬੈਗ, ਆਇਓ ਮੇਰੀ ਭੈਣ ਕੀ ਬੈਗ ਬੂਗ ਲੈਣੇ, ਚੋਰ ਬੈਗ।
ਕਿ ਬਾਜ਼ਾਰ ਦੇ ਵਿੱਚ ਬੇਸ਼ੱਕ ਥੋੜੀ ਜੀ ਰੌਣਕ ਘੱਟ ਹੈ। ਵੀਰੇ ਜੀ, ਰੌਣਕ ਕਿੱਦਾਂ ਬਾਜ਼ਾਰ 'ਚ?
ਰੌਣਕ ਤਾਂ ਸਰ ਇੱਕ ਹਫਤਾ ਹੋ ਗਿਆ, ਠੀਕ ਹੈ ਹੁਣ ਤਾਂ। ਅੱਗੇ ਤੋਂ 2 ਦਿਨ ਥੋੜਾ ਡਾਊਨ ਹੋ ਗਿਆ।
ਡਾਊਨ ਸੀਗਾ। ਲੱਗਦਾ ਕਿ ਹੁਣ ਦਿਵਾਲੀ ਤੇ ਲੋਕ ਸ਼ਾਪਿੰਗ ਕਰ ਰਹੇ ਆ?
ਦਿਵਾਲੀ ਤੇ ਕਰ ਰਹੇ ਆ ਸਰ, ਹੁਣ ਅੱਗੋਂ ਜਿਵੇਂ ਸੀਜ਼ਨ ਚੱਲੀ ਜਾਊਗਾ ਤੇ ਫਿਰ ਹੁਣ ਸ਼ਾਪਿੰਗ ਵਧੀ ਜਾਊਗੀ।
ਅੱਛਾ, ਤੁਹਾਡੇ ਕੋਲ ਕੀ ਕੀ ਚੀਜ਼ਾਂ ਹੈਗੀਆਂ?
ਆਪਣੇ ਕੋਲ ਸਰ ਰੈਡੀਮੇਡ ਕੋਟ ਪੈਂਟ ਹੈ, ਬਲੇਜ਼ਰ ਹੈ, ਕੁੜਤੇ ਪਜਾਮੇ ਹੈ, ਕਪੜਾ ਵੀ ਹੈ, ਫੈਬਰਿਕ ਆਪਣੇ ਕੋਲ ਰੈਡੀਮੇਡ ਸਾਰੇ, ਸਿਲਾਈ ਵੀ, ਮਾਸਟਰ ਵੀ ਅੰਦਰ ਹੀ ਬੈਠਾ ਆਪਣੇ।
ਸਾਰਾ ਕੁਝ ਯਾਨੀ ਕਿ ਤਿਆਰ ਹੈ। ਅਗਰ ਗੱਲ ਕਰੀਏ ਤਾਂ ਹੁਣ ਮੈਰਿਜ ਸੀਜ਼ਨ ਵੀ ਹੈ ਨਾ ਦਿਵਾਲੀ ਤੋਂ ਬਾਅਦ।
ਹਾਂਜੀ, ਉਹ ਅੱਗੇ ਸੀਜ਼ਨ ਸਾਡਾ ਵੀ ਸਟਾਰਟ ਆ ਸਰ ਅੱਗੇ ਤੋਂ ਹੁਣ।
ਦਿਵਾਲੀ ਲਈ ਕੁਝ ਖਾਸ ਔਰ ਜਿਨ੍ਹਾਂ ਦਾ ਪਹਿਲਾ ਕਰਵਾ ਚੌਥ ਹੈ ਉਹਨਾਂ ਲਈ ਕੁਝ ਸਪੈਸ਼ਲ ਹੈਗਾ?
ਉਹ ਤਾਂ ਪੈਕਿੰਗ ਹੋ ਗਿਆ ਜਾਂ ਲੇਡੀਜ਼ ਵੈਰਾਈਟੀ ਆਪਣੇ ਕੋਲ ਨਾਲ ਦੀ ਸ਼ਾਪ ਹੈਗੀ ਹੈ ਗੁਰੂ ਕੀ ਕਿਰਪਾ ਡਿਜ਼ਾਈਨਸ, ਲੇਡੀਜ਼ ਵੀ ਵੈਰਾਈਟੀ ਆਪਣੇ ਕੋਲ ਪੂਰੀ ਆਈ ਹੋਈ ਹੈ।
ਬਿਲਕੁਲ, ਬਾਜ਼ਾਰ ਤਿਆਰ ਨੇ ਲੇਡੀਜ਼ ਦੇ ਲਈ ਔਰ ਸਪੈਸ਼ਲ ਕਰਵਾ ਚੌਥ ਆ ਨਾ, ਉਹਦੀਆਂ ਤੁਹਾਨੂੰ ਤਿਆਰੀਆਂ ਜਿਹੜੀਆਂ ਨੇ ਇੱਥੇ ਦਿਖਾ ਰਹੇ ਹਾਂ। ਔਰ ਇੱਧਰ ਤੁਸੀਂ ਦੇਖੋ ਲੇਡੀ, ਖੁਸ਼ੀਆਂ ਦੁਬਾਰਾ ਪੰਜਾਬ ਨੂੰ ਹੋਣੀਆਂ ਚਾਹੀਦੀਆਂ। ਵੈਸੇ ਹੀ ਸਾਡਾ ਪੰਜਾਬ ਬੇਹੱਦ ਖੁਸ਼ਹਾਲ ਹੈ, ਪਰ ਤੁਹਾਡੇ ਲਈ ਸਪੈਸ਼ਲ ਥਾਲੀ, ਘੰਟੀ, ਪਲੇਟਾਂ ਜਿੱਥੇ ਤੁਸੀਂ ਆਪਣਾ ਜਿਹੜਾ ਸਮਾਨ ਰੱਖਣਾ ਹੈ, ਤਿਲ ਚੌਲ ਰੱਖਣੇ ਹੈਗੇ ਆ, ਸਿੰਦੂਰ ਰੱਖਣਾ ਹੈਗਾ, ਟਿੱਕਾ ਰੱਖਣਾ ਹੈ, ਚਮਚ, ਗਲਾਸ, ਈਵਨ ਕੇ ਜੋਤ ਔਰ ਛਾਨਣੀ ਤੱਕ ਜਿਹੜੀ ਹੈ ਤੁਹਾਡੇ ਲਈ ਸਪੈਸ਼ਲ ਹੈ। ਔਰ ਅਰਘ ਦੇਣ ਲਈ ਗੜਵੀ ਤੁਸੀਂ ਦੇਖ ਸਕਦੇ ਹੋ, ਬੇਹੱਦ ਖੂਬਸੂਰਤ ਗੜਵੀਆਂ ਨੇ। ਜੀ ਵੀਰਾ ਜੀ।
ਇਸ ਤਰ੍ਹਾਂ ਹੈ ਜੀ, ਸਿਰਫ ਮਤਲਬ ਇਹ ਤਾਂ ਆ ਗਿਆ ਜੀ ਜੇ ਇੱਕ ਮਤਲਬ ਥਾਲੀ ਪਰੋਸਣ ਵਾਸਤੇ। ਪਰੋਸਣ ਦੇ ਇਲਾਵਾ ਵੀ ਮੇਰੇ ਇੱਕ ਰੈਕਮੈਂਡੇਸ਼ਨ ਹੈ ਜੀ, ਤੁਸੀਂ ਇੱਕ ਵਾਰੀ ਪਿੱਤਲ ਦੀ ਕੁਕਿੰਗ ਪੌਟਸ ਵੀ ਲੈ ਕੇ ਦੇਖੋ। ਆਮ ਐਲੂਮੀਨੀਅਮ ਘਰ ਦੇ ਜਿਹੜੇ ਹੁੰਦੇ ਸੀਗੇ ਉਹਨਾਂ ਦੀ ਕੁਕਿੰਗ ਔਰ ਪਿੱਤਲ ਔਰ ਤਾਂਬੇ ਦੇ ਵਿੱਚ ਕੁਕਿੰਗ, ਜੋ ਇਹਨਾਂ ਦੇ ਪੌਟਸ, ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਨੰਬਰ ਇਹਨਾਂ ਦੇ ਹੈਲਥ ਬੈਨੀਫਿਟਸ ਬਹੁਤ ਜ਼ਿਆਦਾ।